ਤੁਹਾਡੀ ਨੀਅਤ ਸਾਫ ਹੈ ਤੇ ਤੁਹਾਡੇ ਘਰ ਦੀ ਟੂਟੀ ਦਾ ਪਾਣੀ ਕਿਸੇ ਧਾਰਮਿਕ ਸਥਾਨ ਤੋਂ ਲਿਆਂਦੇ ਜਲ ਨਾਲੋਂ ਘੱਟ ਨਹੀਂ ਹੈ ਜੇ ਤੁਹਾਡੀ ਨੀਅਤ ਖਰਾਬ ਹੈ ਜਿੱਥੋਂ ਮਰਜੀ ਜਲ ਆਇਓ ਤੁਸੀਂ ਤੇ ਉਹਨੂੰ ਵੀ ਯਰ ਬਣਾ ਦੇਣਾ ਹੈ ਬੰਦੇ ਦੀ ਨੀਅਤ ਖਰਾਬ ਹੋਵੇ ਤੇ ਅੰਮ੍ਰਿਤ ਨੂੰ ਵੀ ਯਰ ਬਣਾ ਦਿੰਦਾ ਹੈ ਨੀਅਤ ਸਾਫ ਹੋਵੇ ਤੇ ਯਰ ਨੂੰ ਵੀ ਅੰਮ੍ਰਿਤ ਕਰ ਦਿੰਦਾ ਹੈ ਸਮਝ ਲਾ ਗਈ ਨੀਅਤ ਸਾਫ ਖੁਸ਼ ਰਹੁ ਕਿਸ ਦਾ ਵੀ ਧੀ ਪੁੱਤ ਤਰੱਕੀ ਕਰੇ ਕਿਸਦੇ ਘਰ ਕੋਈ ਨੁਕਸਾਨ ਹੋਵੇ ਤੇ ਖੁਸ਼ ਨਾ ਹੋਵੇਂ ਦੁਸ਼ਮਣ ਤੁਹਾਡੀ ਕੇਸ ਪਿੰਡ ਚ ਨਹੀਂ ਨਾ ਬਣਦੀ ਕਿ ਇਹਦੀ ਫਸਲ ਨੂੰ ਅੱਗ ਲੱਗੀ ਆ ਨਾ ਭਵੇਂ ਤੁਹਾਡਣਾ ਉਹਦੀ ਨਹੀਂ ਬਣਦੀ ਦੁੱਖ ਮਨਾਓ ਯਾਰ ਭਵੇਂ ਵਿਚਾਰਤਾਰ ਸਾਡੇ ਟਕਰਾਵਾ ਪਰ ਮਸਾਂ ਵਿਚਾਰੇ ਨੇ ਚਾਰ ਕਿੱਲੇ ਫਸਲ ਪੈਦਾ ਕੀਤੀ ਸੀ ਤੇ ਜੇ ਤੁਸੀਂ ਲੁੱਟੀਆਂ ਪਾਉਂਦੇ ਜੇ ਨਾ ਤੇ ਗੁਰਦੁਆਰੇ ਕੱਲੀ ਕੱਲੀ ਪੋੜੀ ਤੇ ਮੱਥਾ ਟੇਕੀ ਜੋਣ ਕੇ ਸਤਨਾਮ ਤੇ ਜਿਹੜੇ ਇਦਾਂ ਦੇ ਪਖੰਡੀ ਹੁੰਦੇ ਨਾ ਉਹ ਇੱਕ ਥਾਂ ਤੇ ਨਹੀਂ ਮੱਥਾ ਟੇਕਦੇ ਪਹਿਲਾਂ ਸਾਹਮਣੇ ਟੇਕਦੇ ਆ ਫਿਰ ਸੱਜੇ ਟੇਕਦੇ ਆ ਫਿਰ ਖੱਬੇ ਟੇਕਦੇ ਆ ਉਹ 12 13 ਵਾਰ ਮੱਥਾ ਟੇਕਦੇ ਆ ਕਿਉਂਕਿ ਗੁਲਾਮ ਹੀ ਨੇ ਕੀਤੇ ਪਤਾ ਵੀ ਵਲਵਾ ਜਲੇਬੀਆਂ ਨੂੰ ਪੁੱਠੇ ਵਾਲ ਅੰਦਰ ਸਾਫ ਨਹੀਂ ਹੈਗਾ ਮਨ ਤੇ ਜਿਹੜਾ ਮਨ ਸਾਫ ਹੁੰਦਾ ਨਾ ਉਹ ਇਹਦਾ ਮੱਥਾ ਟੇਕੇ ਬਹਿ ਜਾਂਦਾ ਕਹਿੰਦਾ ਬਾਪੂ ਜੀ ਨੂੰ ਕਿਹਦਾ ਖਾਦਾ ਹੀ ਨਹੀਂ ਸਿੱਧੇ ਡੰਡੇ ਨੂੰ ਆ ਤਾਂ ਹੀ ਸਤਗੁਰ ਨੇ ਆਖਿਆ ਸੀ ਨਾ ਕਰ ਡੰਡਾ ਪੁੰਨ ਵੱਡਾ ਏ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਡੰਡੇ ਵਰਗਾ ਸਿੱਧਾ ਹੋ ਜਾ ਇਹ ਸਭ ਤੋਂ ਵੱਡਾ ਪੁੰਨ ਏ ਜਲੇਬੀ ਵਾਲਾ ਮੱਥਾ ਨਾ ਟੇਕ ਡੰਡੇ ਵਾਂਗੂ ਸਿੱਧਾ ਹੋ ਜਾ ਇਹਦਾ ਮਤਲਬ ਸੀ ਵਾਲ ਕੱਢ ਦੇ ਆਪਣੀ ਜ਼ਿੰਦਗੀ ਚੋਂ